ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Lakha Brar. ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ VIRSA BEAT ਤੇ। ਤੇ ਅਸੀਂ ਰ- ਅ, ਆਏ ਹੋਏ ਹਾਂ ਭਦੌੜ ਦੇ ਨਾਲ ਹੀ ਪੈਂਦਾ ਜੀ ਪਿੰਡ ਭਾਈ ਰੂਪਾ। ਉੱਥੇ ਇੱਕ ਖੂਬਸੂਰਤ ਜਿਹੀ ਲੋਕੇਸ਼ਨ ਬਣੀ ਹੋਈ ਹੈ ਤੇ ਉਹਨਾਂ ਲਿਖ ਕੇ ਵੀ ਲਾਇਆ ਵਾ, ਤੁਸੀਂ ਇਹਨੂੰ ਦੇਖਣ ਵਾਸਤੇ ਜਦੋਂ ਮਰਜ਼ੀ ਆ ਸਕਦੇ ਹੋ। ਉੱਥੇ ਬਹੁਤ ਸੋਹਣੇ ਪੁਰਾਣੇ ਸਾਜ਼ ਪਏ ਆ ਤੇ ਸਾਨੂੰ ਇਸ ਵੀ ਵਿਰਸੇ ਦੀਆਂ ਕੁਛ ਕੁ ਰੰਗ ਤੁਹਾਨੂੰ ਕੁਛ ਕੁ ਚੀਜ਼ਾਂ ਜਿਹੜੀਆਂ ਅਲੋਪ ਹੋ ਚੁੱਕੀਆਂ ਉਹ ਦਿਖਾਈਏ। ਤੇ ਕਰਨ ਆਜੋ ਦਿਖਾਈਏ। ਹਾਂ, ਪੁਰਾਣੇ ਜੱਗ,
ਹਾਂ ਯਾਰ, ਛੰਨਾ।
ਕੁਛ ਚੀਜ਼ਾਂ ਤਾਂ ਮੈਨੂੰ ਨਾ ਸੁਣਿਆ ਵੀ ਨਹੀਂ ਹੋਣੇ, ਆਪਣੇ ਨਾਂ ਯਾਦ ਹੋਣੇ।
ਹੂੰ, ਪਤਾ ਵੀ ਨਹੀਂ, ਗੱਲ ਪੱਕੀ ਹੈ ਚੀਜ਼ਾਂ ਦੇ ਨਾਮ ਨਹੀਂ ਯਾਦ। ਆਹ ਦੇਖ ਕੀ ਚੀਜ਼ ਆ।
ਕੰਮ ਚੰਗੀ ਤਰ੍ਹਾਂ ਦਿਖਾ ਦੀ ਬਈ। ਆ ਉਸਤਾਦ ਜੀ, ਇੱਧਰ ਨੂੰ ਆ ਜੀ, ਮਾੜਾ ਜਿਹਾ ਮਾੜਾ ਕੈਪਚਰ ਕਰ ਲੈਣਾ।
ਹਾਂ
ਆਹ ਦੇਖ ਯਾਰ, ਆਹ
ਹਾਂ, ਬੋਲੇ ਜਾਣਾ।
ਕਿੰਨਾ ਸੋਹਣਾ ਸਾਂਭ ਕੇ ਰੱਖਿਆ ਹੋਇਆ। ਆ ਜਾਓ ਜੀ। ਆ ਪੁਰਾਣੇ ਨੇ ਜਿਵੇਂ ਬੁੜੀਆਂ ਪਹਿਲਾਂ, ਹਾਂ, ਆਹੋ, ਕੋਈ ਦੁੱਧ ਰੱਖ ਦਿੰਦੇ ਸੀ ਉਹ ਕਰਨ ਵਾਸਤੇ।
ਕੋਠੀ ਬਣਾਉਣ ਵਾਲੇ। ਹਾਂ, ਸਮਾਨ ਸਭ ਘਿਓ ਘਿਓ ਰੱਖਦੇ, ਹਾਂ, ਘਿਓ ਘਿਓ ਰੱਖਦੇ ਆ।
ਹਾਂ, ਜਿਵੇਂ ਇੱਥੇ ਰੱਖ ਦਿੰਦੇ ਸੀ।
ਹੂੰ, ਮਸੱਦ ਵਗੈਰਾ,
ਹਾਂ, ਆ ਜਾ ਵੀ ਚਰਨ ਸਿੰਘ।
ਦਾਤ।
ਮੈਂ ਨਾ ਯਾਰ ਜਿਹੜੇ ਜਿਹੜੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਹਨਾ, ਕੋਈ ਐ ਨਹੀਂ ਬੰਦੇ ਨੇ ਵੀ ਆਪਦੇ ਮੁਨਾਫੇ ਲਈ ਬਣਾਇਆ, ਦੇਖਣ ਲਈ ਬਣਾਇਆ।
ਹੂੰ, ਬਹੁਤ ਸੋਹਣੀ ਆ। ਸਭ। ਹਾਂ ਹਾਂ, ਦੇਖਣ ਲਈ ਬਣਾਇਆ ਵੀ ਪਤਾ ਲੱਗੇ, ਵਿਰਸੇ ਨੂੰ ਪਤਾ ਲੱਗੇ।
ਸੋਹਣੀ ਗੱਲ। ਹਾਂ, ਆਹ ਦੇਖੋ, ਜਿਵੇਂ ਸਾਡੀਆਂ ਪੁਰਾਣੀਆਂ ਬਜ਼ੁਰਗਾਂ, ਬੇਬੇ ਹੁੰਦੀਆਂ, ਆਪਣੇ ਦਾਦੀਆਂ ਪੜਦਾਦੀਆਂ, ਉਹਨਾਂ ਵੇਲੇ ਦੇ ਆਹ।
ਹੂੰ, ਬੜਾ। ਹਾਂ, ਸੰਦੂਕ।
ਹਾਂ, ਸੰਦੂਕ ਬੋਲਦੇ ਬਾਈ, ਸੰਦੂਕ, ਮੁੰਡੇ,
ਹਾਂ, ਸੰਦੂਕ ਬੋਲ। ਹੂੰ, ਆ ਆ ਕੰਧ
ਕਿਆ ਬਾਤ ਆ। ਪੁਰਾਣੇ ਝੂਲੇ ਕਹਿ ਸਕਦੇ ਆਪਾਂ ਤਾਂ, ਝੂਲਾ।
ਆ ਝੂਲਾ ਝੂਲਾ ਝੂਲਾ।
ਵਾਹ ਜੀ ਵਾਹ। ਕਰਨੇ ਕਾਹ ਚੀਜ਼ ਦਿਖਾਈ, ਆਹ ਚੀਜ਼ ਜ- ਬਿਲਕੁਲ ਅਲੋਪ ਹੋ ਚੁੱਕੀ, ਜਿਵੇਂ ਡੈਕ ਅੱਜ ਕੱਲ੍ਹ ਤਾਂ ਡਿਜੀਟਲ ਹੋ ਗਿਆ ਸਾਰਾ ਕੁਝ।
ਆ ਟੇਪਾਂ, ਹਾਂ, ਡੈਕ ਟੇਪਾਂ। ਹਾਂ
ਆਹ ਰੀਲਾਂ ਪਈਆਂ ਪੁਰਾਣੇ, ਕਿਆ- ਕਿਆ ਬਾਤ ਆ। ਸਭ ਤੋਂ ਪਹਿਲਾਂ ਟੇਪਾਂ ਚੱਲਦੀਆਂ ਹੁੰਦੀਆਂ ਸੀ, ਕਈ ਆਪਣੇ ਭਰਾ ਬਾਹਰ ਜਾਂਦੇ ਹੁੰਦੇ ਜਿਹੜੇ, ਉਹ ਲੈ ਕੇ ਆਉਂਦੇ ਸੀ ਬਾਹਰੋਂ ਸੁਣਨ ਵਾਸਤੇ ਹਨਾ ਇਹ ਚੀਜ਼ਾਂ ਯਾਰ।
ਹਾਂ ਹਾਂ, ਲੈ ਕੇ ਆਏ, ਲੈ ਕੇ ਆਏ। ਹਾਂ, ਚਰਖੇ ਚੁਰਖੇ ਸਭ ਲੈ।
ਹਾਂ, ਆ ਮੇਰਾ ਵੀਹ ਹਜ਼ਾਰ ਰੁਪਇਆ।
ਬੀ ਸੀ ਆਰ।
ਆਹ ਦੇਖੋ, ਆਹ ਤਾਂ ਮੈਂ ਕਿਤੇ ਦੇਖਿਆ ਨਹੀਂ ਯਾਰ ਆਹ ਚੀਜ਼ਾਂ ਬਿਲਕੁਲ ਹੀ ਦੇਖਿਆ ਨਹੀਂ, ਬਹੁਤ ਟਾਈਮ ਹੋ ਗਿਆ।
ਹਾਂ, ਦੇਖਿਆ ਨਹੀਂ ਚੀਜ਼। ਹਾਂ, ਬਿਲਕੁਲ। ਹਾਂ ਹਾਂ,
ਆਹ ਵੀਹ ਹਜ਼ਾਰ ਰੁਪਇਆ, ਇਹਦੇ ਪਿੱਛੇ ਤਾਂ ਬਹੁਤ ਲੜਾਈ ਕਲੇਸ਼ ਹੁੰਦਾ ਸੀ ਘਰਾਂ 'ਚ, ਹੈ ਕਿ ਨਹੀਂ?
ਹੋਰ ਗੱਲ ਪੱਕੀ ਹੈ। ਹਾਂ, ਆਹ ਮੋਢੇ ਬਣਾਏ ਬੁੜੀਆਂ ਦੇ।
ਹਾਂ, ਚੱਕੀ, ਵਾਹ ਜੀ ਵਾਹ।
ਹੂੰ, ਚਰਖਾ,
ਘੱਗਰੇ ਰੱਬ।
ਫੁਲਕਾਰੀ।
ਹਾਂ, ਇੱਧਰੋਂ ਦਿਖਾ ਦੇ ਕਰਨ। ਆ ਚਰਖੇ ਦੀ ਪੂਰੀ ਡਿਟੇਲ ਦੱਸੀ ਹੋਈ ਹੈ।
ਆ ਝੂਲਾ, ਆ ਝੂਲਾ ਵੀ। ਹਾਂ,
ਕਿਆ ਬਾਤ ਆ।
ਉਹ ਮਤਲਬ ਚੱਕੀ ਬਾਰੇ ਦੱਸਿਆ ਹੋਇਆ ਹਨਾ?
ਹਾਂ ਹਾਂ, ਚੱਕੀ ਬਾਰੇ।
ਵਾਹ ਜੀ ਵਾਹ, ਆਹ ਦਿਖਾ ਦੇ ਬਈ।
ਕੋੜ ਕਿੱਲੀ ਮਾਨ ਵੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਮਾਤ।
ਚਰਖੇ ਪਹਿਲਾਂ ਤਾਂ ਹੋਰ ਹਿਸਾਬ ਨਾਲ ਤਾਂ ਹੁਣ ਬਾਹਲੇ ਪੁਰਾਣੇ ਆ ਨਾ ਆਹ ਚੀਜ਼ਾਂ।
ਹਾਂ ਹਾਂ ਹਾਂ
ਆਹ ਦੇਖੋ ਟੋਕਰੀਆਂ ਪਹਿਲਾਂ
ਹਾਂ, ਇਹ ਪੁਰਾਣੇ ਜ਼ਮਾਨੇ ਦੇ।
ਦਾਦੀਆਂ ਪੜਦਾਦੀਆਂ ਵੇਲੇ ਦੀਆਂ ਆਹ ਚੀਜ਼ਾਂ, ਤੇ ਮਾਤਾ ਬੁੜੀਆਂ ਉਦੋਂ ਵਿਹਲੀਆਂ ਨਹੀਂ ਰਹਿੰਦੀਆਂ ਸੀ।
ਬਿਲਕੁਲ ਬਿਲਕੁਲ। ਹਾਂ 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 ਹਾਂ, ਬਿਲਕੁਲ ਨਹੀਂ।
ਉਦੋਂ ਬਈ ਵਿਹਲਾ ਨਹੀਂ ਰਹਿੰਦਾ ਸੀ ਕੋਈ, ਬੁੜੀਆਂ ਘਰੇ ਹੁੰਦੀਆਂ ਸੀ, ਉਹ ਘਰੇ ਆਦਾ ਕੰਮ ਕਰ।
ਹਾਂ, ਕੋਈ ਕੰਮ ਜੇ ਕਰਦੇ ਨਹੀਂ ਕੋਈ ਨਹੀਂ।
ਹਾਂ, ਆਹ ਝੂਲਾ ਦਿਖਾ ਦੀ ਯਾਰੀ, ਆਹ ਤੇ ਇੱਥੋਂ ਇਹ ਆਹ ਚੀਜ਼।
ਚੱਕੀ ਹੈ। ਹਾਂ, ਐਂ ਚੱਲਦਾ ਇਹ, ਐਂ ਹਵਾ ਦਿੰਦਾ ਫਿਰ।
ਵਾਹ ਜੀ ਵਾਹ। ਹਾਂ ਹਨਾ, ਉਦੋਂ ਕਿਹੜੇ ਪੱਖੇ ਹੁੰਦੇ ਸੀ?
ਹਾਂ, ਕਿਹੜੇ ਪੱਖੇ ਨੇ ਐਂ ਚੱਲਦਾ ਸੀ ਹਾਂ,
ਹਾਂ, ਇਹੀ ਚੱਲਦਾ ਸੀ ਸਿਸਟਮ। ਆ ਜਾ ਵੀ।
ਉਧਰ ਬਾਹਲਾ ਜੁਗਾੜ ਦੇਖ ਕੇ ਲੈਣਾ।
ਆ ਜਿਹੜੇ ਅੱਜ ਕੱਲ੍ਹ ਮਤਲਬ ਬੈਲ ਗੱਡੀਆਂ ਦੀ ਦੌੜ ਨਹੀਂ ਚੱਲਦੀ, ਉਹਨਾਂ 'ਚ ਹੁੰਦਾ ਹਨਾ।
ਹਾਂ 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 ਹਾਂ, ਉਹਨਾਂ ਚੰਦਾ ਉਹ ਲਟੈਣ ਆ।
ਅੱਛਾ, ਇਹਨੂੰ ਲਟਾਇਣ ਬੋਲਦੇ ਆ।
ਹਾਂ, ਇਹ ਵੱਡੀਆਂ ਪਾਈਆਂ, ਵੱਡੀਆਂ ਪਾਈਆਂ ਹੁੰਦੀਆਂ, ਬਾਹਲੀਆਂ ਵੱਡੀਆਂ।
ਵਾਹ ਵਾਹ, ਠੀਕ ਆ ਠੀਕ ਆ।
ਹਾਂ, ਆਹ ਖੂਹ
ਆ ਆਪਣਾ ਕਰਨ ਖੂਹ ਦਿਖਾ ਬਈ ਯਾਰ, ਦਿਖਾ ਦੇ ਚੀਜ਼ਾਂ।
ਉਧਰ ਟਾਈਮ ਹੋ ਗਿਆ।
ਨਹੀਂ ਨਹੀਂ ਨਹੀਂ, ਕੁਛ ਨਹੀਂ। ਆ ਜਾ ਵੀ। ਝੌਂਪੜੀ ਕਿੰਨੀ ਸੋਹਣੀ ਬਣਾਈ ਆ, ਦੂਰੋਂ ਦੂਰੋਂ ਦਿਖਾਈ ਨਾ ਥੋੜਾ ਜਿਹਾ।
ਖੋਲ੍ਹਣੀ ਤਾਂ ਨਹੀਂ।
ਨਾ ਲੋੜ ਹੀ ਨਹੀਂ। ਵਾਹ ਜੀ ਵਾਹ। ਇਹਨਾਂ ਚੀਜ਼ਾਂ ਤੇ ਆਪਾਂ ਨੂੰ ਨਾਂ ਹੀ ਨਹੀਂ ਪਤਾ ਹਨਾ।
ਹਾਂ, ਨਹੀਂ ਪਤਾ।
ਹਾਂ, ਵਾਹ।
ਹਾਂ ਆ ਉੱਠ ਵਾਲੀ ਆ, ਇਹਦੇ ਉੱਤੇ ਉੱਤੇ ਰਹਿੰਦੇ ਹੁੰਦੇ ਆ ਪਾ ਕੇ।
ਕਿਹੜੀ ਆ ਆ?
ਹਾਂ ਹਾਂ, ਇਹ ਉੱਠ ਦੇ ਬਾਅਦ ਉੱਤੇ ਬੰਦੇ ਸੀ।
ਅੱਛਾ, ਵਾਹ ਜੀ।
ਹਾਂ, ਉਹ ਹੈਗੀ ਹਲੀਰੀ, ਹਲੀਰੀ ਬੀਜਣ ਵਾਲੀ।
ਅੱਛਾ, ਆਹਾ, ਅੱਛਾ,
ਹਾਂ, ਉਹ ਤਿੰਨ ਬੋਰੀ ਉੱਪਰ।
ਉਹ ਤਾਂ ਉੱਪਰਲੀ ਤੈਨੂੰ ਬਈ ਖਾਸੇ ਨਾਲ ਤੈਨੂੰ ਯਾਦ ਧਿਆਨ ਚ ਹੈ ਨਾ।
ਹਾਂ, ਉਹ ਤਿੰਨ ਬੋਰ ਚੱਲਦੇ ਹੁੰਦੇ ਸੀ। ਹਾਂ, ਉਹ ਤਰਪਾਲੀ ਹੈ।
ਕਿਹੜੀ ਉੱਪਰਲੀ?
ਹਾਂ, ਆਹ ਤਿੰਨ ਆ ਵੀ ਆਹ ਤਰਪਾਲੀ ਇੱਧਰ ਪਈ, ਉਹ ਤਿੰਨ ਬੋਰੀ ਹੈ।
ਅੱਛਾ, ਵਾਹ ਜੀ ਵਾਹ।
ਹਾਂ, ਤੇ ਆਹ ਕੁਰਸੀ ਹੈ ਪੁਰਾਣੀ, ਆਹ ਸਾਈਕਲ ਹੈ।
ਚਲੋ ਚਲੋ ਚਲੋ, ਰਸਤਾ ਦੇਖ। ਹਾਂ ਚਲੋ, ਇਹ ਇਹ ਚੀਜ਼ਾਂ ਤਾਂ ਆਪਾਂ ਤੁਹਾਨੂੰ ਪਤਾ ਹੀ ਆ, ਉਹਨਾਂ ਬਾਰੇ ਨਾ ਪਤਾ ਯਾਦ ਦੇ।
ਹਾਂ, ਆਹ ਆਹ ਹਲ ਹਲ ਹਾਂ, ਹਲ ਦਾ ਸਮਾਨ ਆ ਗਿਆ। ਹਾਂ, ਆ ਜਾ
ਆ ਜਾ ਵੀ, ਆ ਜਾ ਵੀ, ਆ ਜਾ ਵੀ।
ਆ ਦੇਖ ਲੈ ਕੇ ਲਾ ਹਲ।
ਮੈਨੂੰ ਵੀ ਆਪਣਾ ਕੋਈ ਚੀਜ਼ ਰਹਿ ਨਾ ਜਾਵੇ, ਆਪਾਂ ਦਰਸ਼ਕਾਂ ਨੂੰ, ਆਪਣੇ ਮਿੱਤਰਾਂ ਨੂੰ ਦਿਖਾ ਦਈਏ, ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਤਾਂ ਜੋ ਪਤਾ ਲੱਗੇ ਵੀ ਯਾਰ ਆਹ ਚੀਜ਼ਾਂ ਦਾ ਆਪਾਂ ਦਾ ਨਾ ਮੈਨੂੰ ਮੈਨੂੰ ਤਾਂ ਬਿਲਕੁਲ ਨਹੀਂ ਪਤਾ, ਥੋੜਾ ਬਹੁਤਾ ਯਾਦ ਆ ਹਨਾ।
ਹਾਂ, ਇਹ ਇਹ ਚੀਜ਼ ਦਾ ਜਮੀ ਪਤਾ ਕੀ ਹੈ। ਹਾਂ,
ਆਹ ਚੀਜ਼ਾਂ ਬਾਰੇ ਆਪਾਂ ਨੂੰ ਨਹੀਂ ਪਤਾ।
ਨਹੀਂ ਪਤਾ।
ਜਿਹੜੇ ਸਾਡੇ ਪੁਰਾਣੇ ਬਜ਼ੁਰਗ ਭੈਣ ਭਰਾ ਜਿਹੜੇ ਇਹ ਚੀਜ਼ ਬਾਰੇ।
ਇਹਨੂੰ ਮੂੰਗਲੀ ਕਹਿੰਦੇ, ਮੂੰਗਲੀ ਕਹਿੰਦੇ ਮੇਰੇ ਬੋਤਲ ਮੂੰਹ ਬਣਾਉਂਦੇ।
ਅੱਛਾ, ਆਹ ਚੀਜ਼, ਹਾਂ, ਉਹਨਾਂ ਦਾ ਜੋ ਵੀਡੀਓ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂ ਵੀ ਆਹ ਚੀਜ਼ ਦਾ ਨਾਂ ਆਹ ਹੈਗਾ।
ਹਾਂ, ਆਹ ਪੁਰਾਣੀ ਮਸ਼ੀਨ,
ਹੁਣ ਆਪਾਂ ਨੂੰ ਨਾ ਪੂਰੀ ਡਿਟੇਲ ਚ ਪਤਾ ਲੱਗਦਾ।
ਆਹ ਤਾਣੀ ਦਾ ਜੁਗਾੜ।
ਅੱਛਾ, ਆਹ ਬੁੜੀਆਂ ਆਪਣੇ ਉਹ, ਹਾਂ, ਵਾਹ ਜੀ ਵਾਹ, ਖੱਡੀ ਖੱਡੀ ਹੈ ਨਾ, ਇਹਨੂੰ ਕੀ ਬੋਲਦੇ ਆ?
ਹਾਂ, ਹੁਣ ਨੇੜੀਆਂ ਖੱਡੀ ਵਗੈਰਾ। ਹਾਂ, ਇਹ ਇਹਨੂੰ ਯਾਰ ਕੀ ਕਹਿੰਦੇ ਨੇ, ਉਹ ਲੈ ਜਵਾਬ ਕਹਿੰਦੇ ਆ।
ਕੀ ਕਹਿੰਦੇ ਹੁਣ ਯਾਰ?
ਇਹ ਤੇ ਗਲੋਟੇ ਜਿਹੇ ਨੇ ਉਹ ਟੇਰਨਾ ਟੇਰਨੀ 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 ਟੇਰਨਾ, ਹਾਂ।
ਹਾਂ ਹਾਂ, ਟੇਰਨਾ, ਟੇਰ ਟੇਰ ਨਹੀਂ ਟੇਰਨਾ। ਵਾਹ ਜੀ ਵਾਹ। ਲੈ ਵੀ ਆਹ ਗੱਡੇ ਪੁਰਾਣੇ ਸਮੇਂ ਦਾ ਹਨਾ।
ਹਾਂ, ਉਹ ਉੱਥੇ ਉਹ ਪਏ ਉਵੇਂ ਪੱਖਾ ਪਿਆ।
ਇਹ ਚੀਜ਼ਾਂ ਤੇ ਮਤਲਬ ਵੀ ਕੋਈ ਉਹ ਨਹੀਂ ਹੋਇਆ ਵਾ, ਕੋਈ ਰੰਗ ਪੇਂਟ ਨਹੀਂ ਹੋਇਆ ਵਾ, ਓਰੀਜਨਲ ਆ ਹਨਾ।
ਹਾਂ, ਉਹ ਤੱਕੜੀ ਪੁਰਾਣੇ, ਹਾਂ, ਪੁਰਾਣੇ ਬੱਟੇ ਤੱਕੜੀ, ਹਾਂ, ਰੀਜਨਲ ਬਿਲਕੁਲ।
ਓਰੀਜਨਲ ਵਿਰਸੇ ਦੀ ਚੀਜ਼। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਕੋਈ ਉਹ ਨਹੀਂ ਕੀਤਾ ਹੋਇਆ,
ਹਾਂ ਹਾਂ ਹਾਂ, ਉਹ ਤਾਣੀ ਤੇ ਫਿਰ ਨਾਲੇ ਉਹ ਜਿਹੜਾ ਪਤਾ ਨੀ ਕੀ ਹੈ।
ਇਹਨੂੰ ਇਹ ਨਹੀਂ ਕਿ ਪੇਂਟ ਕਰਕੇ ਖੜਾਤੀ ਕੋਈ ਚੀਜ਼, ਇਹ ਸਾਰਾ ਪੁਰਾਣਾ ਹੀ ਆ।
ਹਾਂ ਹਾਂ, ਪੇਂਟ ਕਰਕੇ ਪੁਰਾਣੇ ਜਗਾੜ ਲਾੜਨਾ ਵਗੈਰਾ।
ਹਾਂ, ਕੋਈ ਕਰੇਜ ਉਦੋਂ ਪਿਆਰ ਵੀ ਬਹੁਤ ਸੀ ਲੋਕਾਂ ਦਾ, ਉਦੋਂ ਪਿਆਰ ਮੁਹੱਬਤ, ਲੋਕਾਂ ਦੇ ਘਰਾਂ 'ਚ ਜਾਣਾ, ਕੋਈ ਕਿਸੇ ਨੂੰ ਐ ਹਾਂ ਹਾਂ ਉਹਦਾ ਕਹਿੰਦਾ ਨਹੀਂ ਸੀ।
ਉਹਦਾ ਪਿਆਰ ਬਹੁਤ ਸੀ, ਹਾਂ। ਘਰਾਂ ਜਾ ਕੇ ਦੇਖ ਕੇ ਦੇਖ ਕੇ ਆਉਂਦੇ, ਹਾਂ, ਵੀ ਫਲਾਣਾ ਦੇ ਆਉਣਾ।
ਇੱਕ ਯਾਰ ਆਹ ਚੀਜ਼ ਕਿੰਨੀ ਸੋਹਣੀ ਪਈ ਹੈ,
ਤੇ ਹੋਰ ਆ ਦੇਖ ਮਸ਼ੀਨ ਤਵੇ, ਹਾਂ ਹਾਂ, ਪਹਿਲਾਂ ਦਾ ਜਗਾੜ ਹੈ।
ਆ ਜਿਹੜੇ ਪੁਰਾਣੇ ਜੋ ਸਪੀਕਰ ਚੱਲਦੇ ਸੀ ਮੰਜੇ ਜੋੜ ਕੇ ਹਨਾ, ਉਦੋਂ ਪਹਿਲਾਂ ਦਾ ਮਤਲਬ ਹੈ, ਪਹਿਲਾਂ ਦਾ ਹਨਾ। ਆਹ ਜਿਵੇਂ ਤਵੇ ਆ ਦੇ
ਹੂੰ। ਆ ਜਿੰਦਾ ਮੁੱਠੀ ਜਿੰਦਾ, ਆ ਜਿੰਦਰਾ ਮੁੱਠੀ ਜਿੰਦਾ।
ਤਵਾ ਰੱਖਿਆ ਵਾ। ਉਹ ਅੱਛਾ ਅੱਛਾ, ਆ ਯਾਰ ਕਿੱਡੀ ਘੈਂਟ ਚੀਜ਼ ਹੋ ਜਦੋਂ ਵੱਜਦੀ ਹੋਣੀ ਹੈ ਨਾ।
ਹਾਂ,
ਦੇਖੋ ਯਾਰ, ਆਹ ਤਾਂ ਚੀਜ਼ਾਂ ਦੇਖੀ ਨੂੰ ਬਹੁਤ ਟਾਈਮ ਹੋ ਗਿਆ ਆਪਾਂ ਇਹਨਾਂ ਦਾ ਆਪਾਂ ਨੂੰ ਨਾਂ ਨਹੀਂ ਪਤਾ, ਬਸ ਆਪਾਂ ਉਦੋਂ ਦਿਖਾ ਹੀ ਸਕਦੇ ਆ।
ਇੱਕ ਇੱਕ ਹੁੰਦੇ ਸਾਰੇ ਜਾਂਦੇ ਮੁੱਠੀ ਜਾਂਦੀ ਹੈ।
ਉਹ ਜਿਹੜੇ ਪੁਰਾਣੇ ਬਜ਼ੁਰਗ ਆ ਜਾਂ ਦਾਦੇ ਪੜਦਾਦੇ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦੇ ਨਾਂ ਪਤਾ।
ਹਾਂ। ਹੂੰ, ਆ।
ਇਹ ਯਾਰ ਪੱਠੇ ਕੁਤਰਨ ਵਾਲੀ ਮਸ਼ੀਨ ਪੁਰਾਣੇ ਰੰਗ ਦੀ,
ਸਿੰਡੀਕੇਟ।
ਹਾਰੇ ਹਾਰਾ ਦੂਰੋਂ ਦਿਖਾ ਦੀ ਯਾਰ ਇਹਨੂੰ ਬੋਲਦੇ, ਲਿਖ ਕੇ ਵੀ ਲਾਇਆ ਹੋਇਆ ਬਾਈ ਹੁਣ ਯਾਰ, ਬਹੁਤ ਡਿਟੇਲ ਚ ਲਾਇਆ ਵਾ ਹਾਰੇ। ਇੱਕ ਲੋਕੇਸ਼ਨ ਸਾਰੇ ਕਰਨ ਦੂਰੋਂ ਦਿਖਾ ਦੇ ਕਰਕੇ, ਠੀਕ ਆ। ਹਾਂਜੀ, ਤੇ ਇਹ ਤੁਹਾਨੂੰ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤਾਂ ਜੋ ਇੱਥੇ ਪੁਰਾਣਾ ਵਿਰਸੇ 'ਚ ਕੁਛ ਨਾ ਕੁਛ ਚੀਜ਼ਾਂ ਤੁਹਾਨੂੰ ਦਿਖਾ ਸਕੀਏ। ਵੀਡੀਓ ਕਿਸ ਤਰ੍ਹਾਂ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਚੀਜ਼ ਚ- ਚੰਗੀ ਲੱਗੀ ਸਪੋਰਟ ਕਰਿਓ। ਜੇ ਕੋਈ ਸਾਥੋਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਸਾਨੂੰ ਜ਼ਰੂਰ ਦੱਸਿਓ ਵੀ ਇੱਥੇ ਆਹ ਚੀਜ਼ ਇਦਾਂ ਕਰਨੀ ਸੀ। ਇਹ ਨੈਕਸਟ ਵੀਡੀਓ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਸਾਡੇ ਚੈਨਲ ਨਾਲ ਜੁੜੇ ਰਹੋ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਜੀ।
ਹਾਂ, ਠੀਕ ਹੈ ਜੀ।